ਸੋ ਰਾਜਵੀਰ ਰਾਜਵੀਰ ਜੀ, ਬੜੀ ਖੁਸ਼ੀ ਮਿਲੀ ਅੱਜ ਤੁਹਾਡੇ ਕੋਲ ਆ ਕੇ। ਸੋ ਜਿੱਦਾਂ ਤੁਸੀਂ ਡੈਰੀ ਫਾਰਮ ਦਾ ਕੰਮ ਤਾਂ ਕਰ ਹੀ ਰਹੇ ਹੋ, ਪਸ਼ੂਆਂ ਦੀ ਸੰਭਾਲ ਆ, ਮੈਂ ਦੇਖਿਆ ਇੱਥੇ ਵਿਦੇਸ਼ੀ ਗਾਵਾਂ ਵੀ ਖੜੀਆਂ ਨੇ ਤੁਹਾਡੇ ਕੋਲ, ਸੋ ਬਹੁਤ ਵਧੀਆ ਪਸ਼ੂ ਖੜੇ ਆ। ਉਹਦੇ ਨਾਲ ਨਾਲ ਤੁਸੀਂ ਘੋੜਿਆਂ ਦਾ ਸ਼ੌਂਕ ਰੱਖਦੇ ਹੋ, ਬੜੀ ਖੁਸ਼ੀ ਦੀ ਗੱਲ ਹੈ। ਇੰਨਾ ਟਾਈਮ ਤੁਸੀਂ ਕਿਵੇਂ ਕੱਢਦੇ ਹੋ?
ਪਤਾ ਕੀ ਹੈ ਜੀ, ਸ਼ੌਂਕ ਟਾਈਮ ਕਢਾ ਦਿੰਦਾ, ਜਾਂ ਕਿਸੇ ਵੀ ਚੀਜ਼ ਦਾ ਤੁਹਾਨੂੰ ਸ਼ੌਂਕ ਆ, ਇਹ ਆਟੋਮੈਟਿਕਲੀ ਫਿਰ ਟਾਈਮ ਨਿਕਲ ਆਉਂਦਾ।
ਜੀ ਜੀ।
ਚਲੋ ਬਾਕੀ ਇਹਨਾਂ ਰੱਖ ਰਖਾ ਨੂੰ ਉਸ ਤਰ੍ਹਾਂ ਦੇ ਆਪਣਾ ਮੁੰਡੇ ਹੈਗੇ ਨੇ ਜਿਹੜੇ ਸਾਂਭਦੇ ਨੇ, ਉਹਨਾਂ ਨੂੰ ਵੀ ਬਹੁਤ ਸ਼ੌਂਕ ਆ ਨਾਲ।
ਜੀ।
ਤੇ ਇਹ ਘੋੜੀ ਆਪਣੀ ਇਹ ਖੇਡ ਵੀ ਭੱਜਦੀ ਆ ਸਪੱਟਾਂ ਦੇ ਵਿੱਚ, ਵਧੀਆ ਨੰਬਰ 'ਚ ਆਉਂਦੀ ਆ।
ਜੀ ਜੀ।
ਤੇ ਗਾਹਾਂ ਵੀ ਇਹਨੂੰ ਹੁਣ ਅਰੇਬੀਆ ਵੀ ਤੋਰਨੀ ਅਸੀਂ।
ਹੁਣ ਤੱਕ ਕਿੰਨੇ ਟੂਰਨਾਮੈਂਟ ਜਿੱਤ ਚੁੱਕੀ ਹੈ ਘੋੜੀ?
ਹਾਲੇ ਇਹ ਘੋੜੀ ਤਿੰਨ ਚਾਰ ਟੂਰਨਾਮੈਂਟਾਂ ਤੇ ਲੈ ਕੇ ਆਏ ਆ, ਛੇਵਾਂ ਜਾਂ ਸੱਤਵਾਂ, ਛੇਵਾਂ ਸੱਤਵਾਂ ਕਰੀ ਜਾਂਦੀ ਆ।
ਜੀ। ਜੀ।
ਕਿਉਂ ਪਿਓਰ ਮਾਰਵਾੜੀ ਘੋੜੀ ਆ ਇਹ।
ਜੀ। ਕੀ ਨਾਂ ਰੱਖਿਆ ਹੋਇਆ ਇਹਦਾ?
ਇਹਦਾ ਨਾਮ ਆ ਜੀ ਬੱਕੀ।
ਬੱਕੀ, ਕਿਆ ਬਾਤ ਹੈ ਜੀ। ਠੀਕ
ਤੇ ਆਪਣੇ ਕੋਲ ਇੱਕ ਹੋਰ ਖੜੀ ਆ, ਉਹਦਾ ਨਾਮ ਕਾਲੀ ਆ ਜੀ।
ਜੀ।
ਤੇ ਅੰਦਰ ਬਸ਼ੇਰਾ ਇੱਕ, ਉਹਦਾ ਨਾਮ ਬੱਚਿਆਂ ਨੇ ਮੂਸਾ ਰੱਖਿਆ ਹੋਇਆ।
ਜੀ।
ਤੇ ਘੋੜੀ ਬਹੁਤ ਚੰਗੀ ਆ ਜੀ।
ਬੜੀ ਖੁਸ਼ੀ ਮਿਲੀ ਆ ਯਾਰ ਤੁਹਾਨੂੰ ਮਿਲ ਕੇ, ਕਿਉਂਕਿ ਮੈਂ ਆਉਂਦਾ ਤਾਂ ਰੋਜ਼ ਆ ਬੇਗੋਵਾਲ, ਅਤੇ
ਇਹ
ਅੱਜ ਤੁਹਾਡੇ ਕੋਲ ਦੇਖ ਕੇ ਮੈਨੂੰ ਬੜੀ ਖੁਸ਼ੀ ਮਿਲੀ ਆ ਕਿ ਤੁਸੀਂ ਡੈਰੀ ਫਾਰਮ ਦੇ ਕੰਮ ਦੇ ਨਾਲ ਨਾਲ ਘੋੜੇ ਰੱਖਣ ਦਾ ਸ਼ੌਂਕ।
ਘੋੜੇ ਰੱਖਣਾ ਬਹੁਤ ਪੁਰਾਣਾ ਜੀ।
ਜੀ। ਕਿੰਨਾ ਸਮਾਂ ਹੋ ਗਿਆ ਭਾਈ ਤੁਹਾਨੂੰ ਘੋੜੇ ਰੱਖਣ ਦੇ ਵਿੱਚ?
ਘੋੜੇ ਦੋ ਹਜ਼ਾਰ ਤੇਰਾਂ ਦੇ ਵਿੱਚ ਮੈਂ ਫਾਰਮ ਸਟਾਰਟ ਕਰਿਆ ਸੀਗਾ, ਤੇ ਪੰਦਰਾਂ ਦੇ ਵਿੱਚ, ਚੌਦਾਂ ਪੰਦਰਾਂ ਦੇ ਵਿੱਚ ਘੋੜੇ ਆ ਗਏ, ਤੇ ਜਦ ਤੋਂ ਲਗਾਤਾਰ ਰੱਖ ਰਹੇ ਹਾਂ।
ਜੀ।
ਵਿੱਚ ਨੂੰ ਇੱਕ ਸਾਲ ਦਾ ਗੈਪ ਵੀ ਪਿਆ ਸੀਗਾ, ਇੱਕ ਘੋੜੀ ਨੁਕਸਾਨ ਹੋ ਗਿਆ ਸੀ ਘੋੜੀ ਦਾ।
ਹਾਂਜੀ।
ਚਲੋ ਫਿਰ ਵੀ ਮਾਲਕ ਨੇ ਕਿਰਪਾ ਕੀਤੀ, ਹੁਣ ਨਵੇਂ ਸਾਰੇ ਮੈਂਬਰ ਨੇ ਇਹ, ਤੇ ਉਹ ਘੋੜੀ ਫੜਾ ਆਪਣੇ ਕੋਲ ਬੱਚਾ ਘੋੜਾ।
ਜੀ। ਸੋ ਭਾਜੀ, ਜਿੱਦਾਂ ਤੁਸੀਂ ਡੈਰੀ ਫਾਰਮ ਦਾ ਕੰਮ ਵੀ ਕਰ ਰਹੇ ਹੋ, ਇਹਦੇ ਨਾਲ ਨਾਲ ਘੋੜੇ ਵੀ ਰੱਖ ਰਹੇ ਹੋ, ਟੂਰਨਾਮੈਂਟਾਂ 'ਤੇ ਵੀ ਜਾ ਰਹੇ ਹੋ, ਤੁਸੀਂ ਸਪੋਰਟਸ ਲਈ ਟਾਈਮ ਕਿੱਦਾਂ ਕੱਢ ਰਹੇ ਹੋ? ਉੱਧਰ ਵੀ ਬੜਾ ਸ਼ੌਕ ਰੱਖਦੇ ਹੋ।
ਬਸ ਜੀ ਨਿਕਲ ਜਾਂਦਾ ਫਿਰ ਟਾਈਮ, ਜਾਂ ਸ਼ੌਂਕ ਆ ਜੀ, ਸ਼ੌਂਕ ਆਪੇ ਟਾਈਮ ਕਢਾ ਦਿੰਦਾ।
ਜੀ।
ਤੇ ਜਦ ਸਾਨੂੰ ਪਤਾ ਲੱਗਦਾ ਫਲਾਣੀ ਜਗ੍ਹਾ ਅੱਜ ਘੋੜਿਆਂ ਦੀ ਖੇਡ ਆ ਜਾਂ ਕੁਛ ਵੀ, ਅਸੀਂ ਜਲੰਧਰ ਤੱਕ ਲਾ ਕੇ ਆਏ। ਹੁਣ ਪਿੱਛੇ ਜੇ ਮੀਰਪੁਰ ਪਿੰਡ ਸੀ, ਸ਼ਾਇਦ ਮੀਰਪੁਰੇ ਸੀ ਉਹ, ਤੇ ਉੱਥੇ ਖੇਡ ਲਾ ਕੇ ਆਂਦੀ ਸੀਗੀ, ਦੂਰ ਵੱਡੇ ਘੋੜਾ ਲਾ ਕੇ ਆਇਆ ਸੀ ਆਪਣਾ ਸੁਲਤਾਨ।
ਜੀ।
ਪਰ ਉਹ ਦੂਰ ਵੀ ਕਿਤੇ ਹੁੰਦੇ, ਜਲੰਧਰ ਜਲੰਧਰ ਦਾ ਜਾਈਦਾ ਇੰਨੇ ਏਰੀਏ 'ਚ ਉਹਨਾਂ ਨੇ।
ਜੀ। ਸੋ ਭਾਜੀ, ਇੱਕ ਇੱਕ ਗੱਲ ਹੋਰ ਪੁੱਛਣੀ ਮੈਂ ਤੁਹਾਨੂੰ, ਜਿੱਦਾਂ ਤੁਸੀਂ ਟੂਰਨਾਮੈਂਟ ਵੀ ਲਗਾ ਰਹੇ ਹੋ, ਜਾ ਵੀ ਰਹੇ ਹੋ, ਵਧੀਆ ਵਧੀਆ ਫੰਕਸ਼ਨ ਵੀ ਅਟੈਂਡ ਕਰ ਰਹੇ ਹੋ, ਕਈ ਵਾਰ ਸ਼ੂਟਿੰਗ ਵਾਲਿਆਂ ਨੂੰ, ਕਲਾਕਾਰਾਂ ਨੂੰ, ਜਿੱਦਾਂ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਬੜੇ ਸੀਰੀਅਲ ਫਿਲਮਾਂ ਫਿਲਮਾ ਰਹੇ ਆ ਲੋਕ, ਉਹਨਾਂ ਨੂੰ ਵੀ ਜ਼ਰੂਰਤ ਹੁੰਦੀ ਹੈ ਅੱਛੇ ਘੋੜਿਆਂ ਦੀ, ਅੱਛੀ ਗੱਲਬਾਤ, ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ, ਇੱਕ ਦੋ ਵਾਰੀ ਆਏ ਨੇ, ਵੈਸੇ ਆਪਾਂ ਕੋਈ ਉਹ ਤਾਂ ਨਹੀਂ ਕਹਿ ਲਓ ਵੀ ਇਹ ਆਪਣਾ ਕੰਮ ਤਾਂ ਨਹੀਂ ਹੈਗਾ ਵੀ ਆਪਾਂ ਉਹ ਕਰੀਏ, ਪਰ ਜੇ ਕੋਈ ਆਉਂਦਾ ਕਿਸੇ ਨੂੰ ਜਵਾਬ ਵੀ ਨਹੀਂ ਦੇਈਦਾ, ਪਰ ਚਾਰਜ ਵੀ ਕੁਛ ਨਹੀਂ ਕਰਦੇ
ਜੀ। ਕਹਿਣ ਦਾ ਮਤਲਬ ਦਿਲ ਲਗਾਇਆ ਥਾ ਦਿਲ ਲਗੀ ਕੇ ਲੀਏ, ਬਣ ਗਿਆ ਰੋਗ ਜ਼ਿੰਦਗੀ ਕੇ ਲੀਏ।
ਜੀ।
ਘੋੜਿਆਂ ਦਾ ਸ਼ੌਂਕ ਤਾਂ ਹੈਗਾ ਹੀ ਆ, ਪਰ ਭਾਜੀ ਇਹ ਵੀ ਬਹੁਤ ਵਧੀਆ ਸ਼ੌਂਕ ਆ ਜਿਹੜਾ ਇੱਕ ਫਿਲਮਾਂ ਦੇ ਵਿੱਚ ਕਿਸੇ ਦੀ ਮਦਦ ਕਰਨੀ, ਕੋਈ ਚੱਕਰ ਵਾਲੀ ਗੱਲ ਨਹੀਂ, ਰੈਂਟ ਲਈਏ ਨਾ ਲਈਏ, ਉਹ ਆਪਣੇ ਮਨ ਦੀ ਗੱਲ ਹੁੰਦੀ ਆ।
ਨਹੀਂ, ਰੈਂਟ ਨਹੀਂ ਜੀ। ਕਈ ਕਈ ਵਾਰੀ ਮੈਂ ਇੱਕ ਦੋ ਸ਼ੌਂਕ ਹੈਗੇ ਮੇਰੇ, ਹੁਣ ਦਿਮਾਗ 'ਚੋਂ ਚੇਤਾ ਭੁੱਲ ਗਿਆ, ਤੇ ਨਵੇਂ ਜਿਹੇ ਮੁੰਡੇ ਸੀਗੇ ਉਹ ਲੈ ਕੇ ਗਏ ਨੇ, ਇੱਕ ਹੋਰ ਮੁੰਡੇ ਦਾ ਆ ਰਿਹਾ ਸ਼ੌਂਕ, ਉੱਥੇ ਦੋ ਘੋੜੀਆਂ ਗਈਆਂ ਸੀਗੀਆਂ ਤੇ ਪਰ ਚਾਰਜ ਚੂਰਜ ਕੁਛ ਨਹੀਂ।
ਜੀ
ਵੈਸੇ ਕੋਈ ਆਉਂਦਾ ਜਾਣ ਪਛਾਣ ਵਾਲਾ ਜ਼ਿੰਮੇਵਾਰ ਬੰਦਾ ਆਉਂਦਾ, ਫਿਰ ਆਪਾਂ ਭੇਜ ਦਿੰਦੇ ਹਾਂ।
ਜੀ ਜੀ। ਸੋ ਦੋਸਤੋ, ਤੁਸੀਂ ਵੀ ਕੋਈ ਵੀ ਜਾਣਕਾਰੀ ਲੈਣੀ ਆ, ਸਕਰੀਨ 'ਤੇ ਨੰਬਰ ਚੱਲ ਰਹੇ ਨੇ, ਬਾਈ ਜੀ ਦਾ ਨੰਬਰ ਹਰ ਵੇਲੇ ਖੁੱਲ੍ਹਾ ਰਹਿੰਦਾ, ਤੁਸੀਂ ਇਹਨਾਂ ਨੂੰ ਬੇਗੋਵਾਲ ਪਿੰਡ 'ਚ ਵੀ ਆ ਕੇ ਮਿਲ ਸਕਦੇ ਹੋ। ਸੋ ਵੀਰ ਜੀ, ਰਾਜਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਲਈ। Thank you.